ਪਿੱਛੇ ਜੇ ਤੁਹਾਨੂੰ ਪਤਾ ਹੈ, ਉਦੋਕੇ ਜੋ ਐਮਐਲਏ ਉੱਥੋਂ ਦਾ, ਉਹਦੇ ਹਲਕੇ ਦਾ, ਉਹਦੇ ਨਾਲ ਉਹਦਾ ਪੰਗਾ ਵੀ ਹੋਇਆ ਸੀ, ਕਿਉਂਕਿ ਉਦੋਕੇ ਪਿੰਡ ਆਉਂਦਾ, ਉਹਨੇ ਕੁਝ ਸਵਾਲ ਕਰਤੇ ਤਾਂ ਉਦੋਕੇ ਉਹਨੂੰ ਕਹਿੰਦਾ ਕੋਈ ਹੋਰ ਹੁੰਦਾ ਤੇਰਾ ਮੂੰਹ ਚਪੇੜ ਨਾਲ ਮਾਰ ਕੇ ਲਾਲ ਕਰਿਆ ਹੁੰਦਾ। ਚਲੋ ਚਪੇੜਾਂ ਤਾਂ ਨਹੀਂ ਮਾਰੀਆਂ, ਗੋਲੀਆਂ ਮਰਵਾਤੀਆਂ ਜੀ, ਜਿਹਨੇ ਵੀ ਮਰਵਾਈਆਂ ਨੇ ਜਾਂ ਮਾਰੀਆਂ ਨੇ। ਕਾਰਨ ਕੀ ਹੈ ਮੌਤ ਦਾ ਪਤਾ ਲੱਗ ਜਾਣਾ, ਪਰ ਚੱਟ ਲੋ ਭਾਈ ਬਦਲਾਅ ਨੂੰ। ਪੰਜਾਬ ਦੇ ਪੁੱਤਾਂ ਦਾ ਖੂਨ। ਸਾਡਾ ਵੀਰ ਸ਼ਹਿਣੇ ਵਾਲਾ, ਜਿਹਨੂੰ ਕਲਕੱਤਾ ਵੀ ਕਹਿ ਦਿੰਦੇ ਆ, ਸੁਖਵਿੰਦਰ ਸਿੰਘ, ਜਿਹਦੇ ਮਾਤਾ ਜੀ ਸਰਪੰਚ ਸੀ, ਬਹੁਤ ਹੀ ਨੇਕ ਸੁਭਾਅ ਦਾ ਬੰਦਾ ਸੀ, ਬੜਾ ਘੈਂਟ ਬੰਦਾ ਸੀ, ਮਿਲਦਾ ਸੀ ਹਰ ਥਾਂ, ਹਰ ਪੰਜਾਬ ਪੱਖੀ ਧਰਨੇ ਤੇ ਮਿਲਦਾ ਸੀ। ਬਾਈ ਆਵਾਜ਼ ਦੱਸ ਦਿਓ ਕਲੀਅਰ ਆ ਰਹੀ ਹੈ? ਬਹੁਤ ਹੀ ਘੈਂਟ ਬੰਦਾ ਸੀ, ਪੰਜਾਬ ਪੱਖੀ ਬੋਲਦਾ ਸੀ। ਉਹਦਾ ਅੱਜ ਕਤਲ ਕਰ ਦਿੱਤਾ ਗਿਆ ਗੋਲੀਆਂ ਮਾਰ ਕੇ ਬੈਠੇ ਦਾ। ਆ ਕੱਲ ਪਰਸੋਂ ਵੀ ਉਹਨੇ ਕਾਫੀ ਵਾਦ ਵਿਵਾਦ ਕਰਿਆ ਸੀ, ਮੌਕੇ ਦੀਆਂ ਸਰਕਾਰਾਂ ਦੇ ਖਿਲਾਫ ਬੋਲਦਾ ਸੀ। ਚੱਟ ਲੋ ਬਦਲਾਅ ਨੂੰ, ਦੇਖ ਲਓ ਕਿੰਨੇ ਨੌਜਵਾਨ ਰੁੜ ਗਏ ਜੋ ਪੰਜਾਬ ਪੱਖੀ ਨੌਜਵਾਨਾਂ ਦੀ ਗੱਲ ਕਰਦਾ ਹੈ। ਸ਼ਹਿਣੇ ਵਾਲਾ ਵੀਰ ਬਾਈ ਦੀਪ ਸਿੱਧੂ, ਸਿੱਧੂ ਮੂਸੇ ਵਾਲਾ, ਸੰਦੀਪ ਨੰਗਲ ਅੰਬੀਆਂ, ਹੋਰ ਕਈ ਵੀਰ, ਇੱਕੋ ਵਿਚਾਰਾ ਪੱਤਰਕਾਰ ਸੀਗਾ ਪਟਿਆਲੇ ਦਾ, ਜੋ ਬੋਲਦੇ ਸੀ ਸਰਕਾਰਾਂ ਖਿਲਾਫ, ਮਾਰ ਦਿੱਤੇ ਜਾਂਦੇ ਨੇ। ਹਜੇ ਮੌਤ ਗਰਭ 'ਚ ਹੈ ਵੀ ਕਾਰਨ ਕੀ ਹੈ, ਕਿਹਨੇ ਮਾਰਿਆ, ਕੋਈ ਨਿੱਜੀ ਰੰਜਿਸ਼ ਸੀ ਜਾਂ ਕੋਈ ਪਾਰਟੀਬਾਜ਼ੀ ਲੈਵਲ ਤੇ ਮਾਰਤਾ, ਜਾਂ ਉਹ ਤਾਂ ਇੱਕ ਦੋ ਦਿਨਾਂ 'ਚ ਕਲੀਅਰ ਹੋ ਜਾਣਾ। ਪਰ ਯਾਰ ਬੜਾ ਘੈਂਟ ਬੰਦਾ ਸੀ, ਹਰੇਕ ਧਰਨੇ ਤੇ ਜਾਂਦਾ ਸੀ, ਜਿੰਨੇ ਪੰਜਾਬ ਪੱਖੀ ਧਰਨੇ ਹੁੰਦੇ ਹਰੇਕ ਧਰਨੇ ਤੇ ਮਿਲਦਾ ਸੀ। ਆਪਣੀ ਸਾਂਝ ਉਦੋਂ ਹੀ ਪਈ ਹੈ ਜਦੋਂ ਆਪਾਂ ਨਸ਼ੇ ਵਿਰੁੱਧ ਲੜਨ ਲੱਗੇ ਆ, ਉਦੋਂ ਤੋਂ ਉਹਨੇ ਆਪਣਾ ਪੂਰਾ ਸਾਥ ਦਿੱਤਾ, ਆਪਣੇ ਧਰਨਿਆਂ 'ਚ ਵੀ ਆਇਆ, ਆਪਾਂ ਉਹਦੇ ਪਿੰਡ ਵੀ ਗਏ ਆ। ਹੋਰ ਵੀ ਜਿੰਨੇ ਪੰਜਾਬ ਪੱਖੀ ਪੰਜਾਬ ਪੱਖੀ ਧਰਨੇ ਲੱਗਦੇ ਸੀ ਉੱਥੇ ਵੀ ਉਹ ਵੱਧ ਚੜ੍ਹ ਕੇ ਹਿੱਸਾ ਪਾਉਂਦਾ ਸੀ। ਸਰਦਾਰ ਸਿਮਰਨਜੀਤ ਸਿੰਘ ਮਾਨ ਦੀਆਂ ਵੋਟਾਂ ਵੇਲੇ ਵੀ ਉਹਨੇ ਵੱਧ ਚੜ੍ਹ ਕੇ ਹਿੱਸਾ ਲਿਆ ਸੀ। ਪੜ੍ਹਿਆ ਲਿਖਿਆ ਨੌਜਵਾਨ ਸੀ, ਕਲਕੱਤਾ ਉਹਨੂੰ ਤਾਂ ਕਹਿੰਦੇ ਸੀ, ਉੱਥੋਂ ਪੜ੍ਹ ਕੇ ਡਿਗਰੀ ਕਰਕੇ ਆਇਆ ਸੀ। ਤੇ ਪਿੱਛੇ ਜੇ ਤੁਹਾਨੂੰ ਪਤਾ ਹੈ, ਉਦੋਕੇ ਜੋ ਐਮਐਲਏ ਉੱਥੋਂ ਦਾ, ਉਹਦੇ ਹਲਕੇ ਦਾ, ਉਹਦੇ ਨਾਲ ਉਹਦਾ ਪੰਗਾ ਵੀ ਹੋਇਆ ਸੀ, ਕਿਉਂਕਿ ਉਦੋਕੇ ਪਿੰਡ ਆਉਂਦਾ, ਉਹਨੇ ਕੁਝ ਸਵਾਲ ਕਰਤੇ ਤਾਂ ਉਦੋਕੇ ਉਹਨੂੰ ਕਹਿੰਦਾ ਕੋਈ ਹੋਰ ਹੁੰਦਾ ਤੇਰਾ ਮੂੰਹ ਚਪੇੜ ਨਾਲ ਮਾਰ ਕੇ ਲਾਲ ਕਰਿਆ ਹੁੰਦਾ। ਚਲੋ ਚਪੇੜਾਂ ਤਾਂ ਨਹੀਂ ਮਾਰੀਆਂ, ਗੋਲੀਆਂ ਮਰਵਾਤੀਆਂ ਜੀ, ਜਿਹਨੇ ਵੀ ਮਰਵਾਈਆਂ ਨੇ ਜਾਂ ਮਾਰੀਆਂ ਨੇ। ਕਾਰਨ ਕੀ ਹੈ ਮੌਤ ਦਾ ਪਤਾ ਲੱਗ ਜਾਣਾ, ਪਰ ਚੱਟ ਲੋ ਭਾਈ ਬਦਲਾਅ ਨੂੰ। ਪੰਜਾਬ ਦੇ ਪੁੱਤਾਂ ਦਾ ਖੂਨ ਬੋਲਣ ਵਾਲਿਆਂ ਦਾ, ਜੋ ਬੋਲ ਰਹੇ ਨੇ, ਸਰਕਾਰਾਂ ਦਾ ਵਿਰੋਧ ਕਰਦੇ ਨੇ ਆਪਦੇ ਢੰਗ ਨਾਲ, ਪੂਰ ਪੂਰੇ ਘੈਂਟ ਐ ਪੜ੍ਹਿਆ ਲਿਖਿਆ ਨੌਜਵਾਨ ਸੀ, ਗਿਆਨੀ ਸੀ, ਪੂਰਾ ਗਿਆਨਵਾਨ ਸੀ, ਪੜ੍ਹਿਆ ਲਿਖਿਆ ਸੀ ਪੂਰਾ, ਐਮਏ ਡਬਲ ਐਮਏ ਹੋਵੇ ਸ਼ਾਇਦ। ਬੜਾ ਯਾਰ ਵਿਚਾਰਾ ਕਹਿ ਮੈਨੂੰ ਕਹਿੰਦਾ ਜਦੋਂ ਵੀ ਮਿਲਦਾ ਫੋਨ ਕਰਦਾ, ਝੋਟੇ ਤੂੰ ਖਿਆਲ ਰੱਖਿਆ ਕਰ, ਤੇਰੀ ਦੁਸ਼ਮਣੀ ਆ, ਤੂੰ ਅਸਲਾ ਰੱਖਿਆ ਕਰ, ਤੇਰੀ ਦੁਸ਼ਮਣੀ ਆ, ਹਨਾ। ਪਰ ਕੀ ਪਤਾ ਸੀ ਵੀਰ ਨੇ ਪਹਿਲਾਂ ਹੀ ਚੱਲ ਜਾਣਾ। ਜਦੋਂ ਵੀ ਮਿਲਦਾ ਹੀ ਕਹਿੰਦਾ, ਬਹੁਤ ਦੁੱਖ ਲੱਗਿਆ ਯਾਰ। ਪਰਮਾਤਮਾ ਉਹਨੇ ਬੜੇ, ਉਹਦੀ ਜਦੋਂ ਮਾਤਾ ਸਰਪੰਚ ਸੀ ਨਾ, ਉਹਦੇ ਮਾਤਾ ਜੀ ਸਰਪੰਚ ਸੀ, ਉਹਨੇ ਬੜੇ ਆਪਦੇ ਪਿੰਡ ਦਾ ਬੜਾ ਵਿਕਾਸ ਕਰਿਆ ਸੀ। ਹੁਣ ਉਹ ਇਸੇ ਚੀਜ਼ ਲਈ ਰੋ ਰਿਹਾ ਸੀ ਆ ਵਿਕਾਸ ਲਈ ਪਿੰਡ ਦੇ ਲਈ। ਥੋੜੇ ਦਿਨ ਪਹਿਲਾਂ ਸ਼ਾਇਦ ਪਰਸੋਂ ਚੌਥੇ ਵੀ ਉਹਨੇ ਧਰਨਾ ਮੁਜ਼ਾਹਰਾ ਕਰਿਆ ਸੀ ਕੋਈ।
ਕੀ ਕਰਾਂਗੇ ਯਾਰ, ਕਿਹਦੀ ਮਾਂ ਨੂੰ ਮਾਸੀ ਆਖੀਏ, ਕਿਹਨੂੰ ਕਹੀਏ, ਕਿਹਦੇ ਆਖੇ ਜਾ ਕੇ ਫਰਿਆਦ ਕਰੀਏ, ਕਿਹਨੂੰ ਸੁਣਾਈ ਸੁਣਾਈਏ। ਨਿੱਤ ਦਿਨ ਨਿੱਤ ਦਿਨ ਸਿੱਧੂ ਮੂਸੇ ਵਾਲਾ ਹੋਵੇ ਭਾਵੇਂ ਸੰਦੀਪ ਨੰਗਲ ਅੰਬੀਆਂ ਹੋਵੇ ਭਾਵੇਂ, ਊਂ ਤਾਂ ਰੋਜ਼ ਹੀ ਇੱਕ ਦੋ ਇੱਕ ਦੋ ਮਰਡਰ ਹੁੰਦੇ ਨੇ, ਪਰ ਪੰਜਾਬ ਪੱਖੀ ਪੰਜਾਬ ਬੋਲਣ ਵਾਲਿਆਂ ਨਾਲ ਵੀ ਆਹ ਹਾਲ ਹੋ ਰਿਹਾ ਹੈ। ਜੋ ਸਰਕਾਰਾਂ ਦੇ ਖਿਲਾਫ ਬੋਲਦੇ ਨੇ, ਕਿਸੇ ਵੀ ਲੈਵਲ ਤੇ ਬੋਲਣ, ਪੋਲੀਟੀਕਲ ਲੈਵਲ ਤੇ ਬੋਲਣ, ਸਮਾਜ ਸੇਵਾ ਦੇ ਤੌਰ ਤੇ ਬੋਲਣ, ਉਹਨਾਂ ਨੂੰ ਮਾਰਿਆ ਜਾ ਰਿਹਾ ਯਾਰ, ਚੁੱਪ ਕਰਵਾਇਆ ਜਾ ਰਿਹਾ ਯਾਰ, ਡਰਾਇਆ ਜਾ ਰਿਹਾ। ਬਹੁਤ ਹੀ ਮਾੜੀ, ਜਿਸਨੇ ਵੀ ਇਹ ਕਰਿਆ ਮਾੜਾ ਕੰਮ ਕਰਿਆ, ਦੁਸ਼ਮਣੀ ਸੀ, ਕਿਸੇ ਦਾ ਪੁੱਤ ਦੀ ਜਾਨ ਲੈ ਲੈਣੀ ਕੋਈ ਬਹੁਤੀ ਵੱਡੀ ਗੱਲ ਨਹੀਂ। ਉਹ ਨੇਕ ਬੰਦਾ ਸੀ, ਬਹੁਤ ਨੇਕ ਬੰਦਾ ਸੀ, ਜੋ ਉਹਨੂੰ ਮਿਲੇ ਨੇ ਲਗਭਗ ਸਾਰੇ ਪੰਜਾਬ ਦੇ ਜਿੰਨੇ ਬੰਦੇ ਧਰਨਿਆਂ ਤੇ ਜਾਂਦੇ ਨੇ ਉਹ ਜਾਣਦੇ ਨੇ ਉਸ ਵੀਰ ਨੂੰ ਸੀ। ਪਤਾ ਨਹੀਂ ਕਿਸਨੇ ਵੀ ਕਰਿਆ, ਜਿਹਨੇ ਵੀ ਕਰਿਆ, ਪਤਾ ਲੱਗ ਜਾਣਾ, ਕੀ ਪਤਾ ਕਿਹਨੇ ਕਰਿਆ। ਬਾਈ ਗੁਰਪ੍ਰੀਤ ਬਰਾੜ ਮੈਨੂੰ ਫੋਨ ਕਰ ਲਿਓ ਜੀ, ਮੈਸੇਂਜਰ ਤੇ ਮੈਸੇਜ ਕਰ ਲਿਓ, ਤੁਹਾਨੂੰ ਦੱਸ ਦੂੰਗਾ ਜੀ। ਬੜੀ ਮਾੜੀ ਹਰਕਤ ਹੋਈ ਆ ਯਾਰ, ਉਹਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਪ੍ਰਮਾਤਮਾ। ਹੋਰ ਕੀ ਕਰ ਸਕਦੇ ਆ ਯਾਰ, ਕੀ ਕਹਿ ਸਕਦੇ ਆ। ਹਾਂ ਇਹੀ ਹਾਲ ਹੋ ਜੋ ਬੋਲੂ, ਆਪਾਂ ਬੋਲਾਂਗੇ ਡਟ ਕੇ, ਆਪਾਂ ਨੂੰ ਇੰਤਜ਼ਾਰ ਹੈ ਹਾਲ ਦਾ, ਜਿੱਦੇ ਵੀ ਹੋਵੇ, ਕੋਈ ਡੱਕ ਚੱਕਰ ਵਾਲੀ ਗੱਲ ਨਹੀਂ। ਅੱਜ ਸਾਡੇ ਮਾਨਸਾ ਵੀ ਕਹਿੰਦੇ ਲੱਖ ਕੈਪਸੂਲ ਫੜਿਆ, ਲੱਖ ਤਾਂ ਇੱਕ ਦਿਨ 'ਚ ਇੱਕ ਦੁਕਾਨ ਪਰ ਵਿਕਦਾ ਜੀ, ਕਿੱਥੋਂ ਆਉਂਦਾ ਉਹਨਾਂ ਕੋਲੇ, ਕਿੱਥੋਂ ਆ ਗਿਆ, ਉਹਨਾਂ ਦੀ ਕਿੱਥੋਂ ਫੈਕਟਰੀ ਸੀ, ਇਹ ਜਾਂਚ ਪੜਤਾਲ ਦਾ ਵਿਸ਼ਾ ਕਹਿੰਦੇ ਹਜੇ ਦੱਸਾਂਗੇ, ਲੱਗ ਜੂ ਪਤਾ ਵੀ ਕਿੱਥੋਂ ਫੜਿਆ, ਕਿਹੜੀ ਦੁਕਾਨ ਤੋਂ ਲੈ ਕੇ ਆਏ ਨੇ। ਹਾਂ ਕੁਲਵਿੰਦਰ ਸਿੰਘ ਕਾਲੀ ਇਹੀ ਬਦਲਾਅ ਹੈ, ਕਿੰਨਾ ਘੈਂਟ ਬੰਦਾ ਸੀ ਕਾਲੀ ਹਨਾ, ਨੇਕ ਬੰਦਾ ਸੀ ਯਾਰ, ਆਪਾਂ ਗਏ ਵੀ ਉਹਦੇ ਪਿੰਡ ਕਾਲੀ ਯਾਰ ਸਾਰੇ ਜਣੇ। ਪਰਮਾਤਮਾ ਬਲ ਬਖਸ਼ੇ ਯਾਰ, ਬਹੁਤ ਬੁਰਾ ਹਾਲ ਹੋਇਆ, ਨਿੱਤ ਦਿਨ ਪੰਜਾਬ ਦੇ ਪੁੱਤ ਮਾਰੇ ਜਾ ਰਹੇ ਨੇ ਬੋਲਣ ਵਾਲੇ। ਗੁਰਪ੍ਰੀਤ ਬੁਰਾ, ਕੋਈ ਗੱਲ ਨਹੀਂ ਬਾਈ ਜੀ, ਕਰ ਲੂੰਗਾ ਜੀ, ਮੈਸੇਂਜਰ ਤੇ ਕਰ ਲੂੰਗਾ। ਬਹੁਤ ਹੀ ਬੁਰਾ ਹੋਇਆ ਯਾਰ, ਨਸ਼ਾ ਸਾਡੇ ਮਾਨਸਾ ਵੀ ਵਿਕੀ ਜਾਂਦਾ ਦੁਕਾਨਾਂ ਪਰ, ਦੀਵਾਲੀ ਹੈ, ਨਸ਼ਾ ਕਰਨ ਵਾਲੇ ਵੀਰਾਂ ਨੂੰ ਬੇਨਤੀ ਹੈ, ਉਹਨਾਂ ਦੇ ਪਰਿਵਾਰਾਂ ਨੂੰ ਬੇਨਤੀ ਹੈ ਕਿ ਬਹੁਤ ਹੀ ਮਾੜਾ ਨਸ਼ਾ ਆ ਰਿਹਾ ਹੈ, ਆਪਦੇ ਬੱਚਿਆਂ ਦਾ ਖਿਆਲ ਰੱਖੋ, ਬਹੁਤ ਹੀ ਗੰਦਾ ਨਸ਼ਾ ਵੇਚਿਆ ਜਾ ਰਿਹਾ ਹੈ, ਫੇਰ ਪਛਤਾਉਣ ਦਾ ਕੁਝ ਨਹੀਂ ਹੁੰਦਾ। ਹੁਣ ਦੀਵਾਲੀ ਤੱਕ ਬਚਾ ਕੇ ਰੱਖਿਓ ਆਪਣੇ ਬੱਚੇ। ਦੁਕਾਨਾਂ ਪਰ ਸ਼ਰੇਆਮ ਮੈਡੀਕਲ ਦੀਆਂ ਦੁਕਾਨਾਂ ਪਰ ਨਸ਼ਾ ਆਮ ਵਿਕੀ ਜਾਂਦਾ ਹੈ, ਕੋਈ ਰੋਕ ਨਹੀਂ, ਕੋਈ ਟੋਕ ਨਹੀਂ, ਤੇ ਜਿਹੜੇ ਬੋਲਣ ਵਾਲੇ ਉਹਨਾਂ ਨੂੰ ਮਾਰਿਆ ਜਾ ਰਿਹਾ ਹੈ। ਦੁਖੀ ਹੈ ਯਾਰ। ਹਾਂ ਵਧੀਆ ਬੰਦਾ ਸੀ, ਧੰਨ ਭਾਗ ਜਾਂ ਪਰਮਾਤਮਾ ਆਪਦੀਆਂ ਚਰਨਾਂ 'ਚ ਉਹਨੂੰ ਨਿਵਾਸ ਬਖਸ਼ੇ ਕਲਕੱਤਾ ਜੀ ਨੂੰ। ਸੁਖਵਿੰਦਰ ਸਿੰਘ ਸ਼ਹਿਣਾ ਕਲਕੱਤਾ, ਸਾਬਕਾ ਸਰਪੰਚ ਦਾ ਸੁਪੁੱਤਰ, ਸਾਡਾ ਵੀਰ, ਬਹੁਤ ਹੀ ਨੇਕ ਸੁਭਾਅ ਦਾ ਮਾਲਕ, ਨਿੱਘੇ ਸੁਭਾਅ ਦਾ, ਜਦੋਂ ਮਿਲਦਾ ਗਰਮਜੋਸ਼ੀ ਨਾਲ ਮਿਲਦਾ, ਕਿਤੇ ਵੀ ਮਿਲਦਾ, ਭਾਵੇਂ ਸ਼ੰਭੂ ਬਾਰਡਰ ਤੇ ਮਿਲਦਾ ਸੀ, ਭਾਵੇਂ ਜਿਹੜਾ ਹੁਣ ਧਰਨਾ ਲੱਗਿਆ ਸੀ ਖਨੌਰੀ ਉੱਥੇ ਮਿਲਦਾ, ਭਾਵੇਂ ਆ ਜਿਹੜੀ ਸਟੇਜ ਲੱਗੀ ਸੀ ਪਿੱਛੇ ਜੇ ਆਪਣਾ ਧਨੌਲੇ ਉੱਥੇ ਮਿਲਿਆ, ਜਿਹਦੇ ਵੀ ਮਿਲਿਆ, ਭਾਵੇਂ ਸਾਡੇ ਮਾਨਸਾ ਆਇਆ, ਭਾਵੇਂ ਆਪਦੇ ਪਿੰਡ ਆਇਆ, ਭਾਵੇਂ ਕਿਸੇ ਵੀ ਪਿੰਡ ਧੌਲੇ ਮਿਲਿਆ, ਜਿੱਥੇ ਮਿਲਿਆ ਬੜਾ ਘੈਂਟ ਤੇ ਨਿੱਘੇ ਸੁਭਾਅ ਦਾ ਮਾਲਕ ਸੀ। ਪਰਮਾਤਮਾ ਉਸ ਨੂੰ ਆਪਣੇ ਚਰਨਾਂ ਵਿੱਚ ਰੱਖੇ, ਨਾਲ ਜੋੜ ਕੇ ਰੱਖੇ ਤੇ ਪੰਜਾਬ ਦੇ ਲੋਕ ਹੋਰ ਵੱਧ ਚੜ੍ਹ ਕੇ ਬੋਲਣ। ਜਿੱਥੇ ਵੀ ਉਹਦਾ ਖੂਨ ਡੁੱਲਿਆ, ਉੱਥੋਂ ਦਸ ਯੋਧੇ ਬੋਲਣ ਵਾਲੇ, ਲੜਨ ਵਾਲੇ ਪੈਦਾ ਹੋਣ, ਫੇਰ ਸਵਾਦ ਹੈ। ਚੁੱਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਬੋਲਿਆ ਨਹੀਂ ਜਾਂਦਾ।